ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਤੇਲੰਗਾਨਾ ਵਿਖੇ ਵਾਪਰੇ ਸੁਰੰਗ ਹਾਦਸੇ ਵਿਖੇ 8 ਵਿਅਕਤੀਆਂ ਨਾਲ ਪਿਛਲੇ 14 ਦਿਨਾਂ ਤੋਂ ਸੁਰੰਗ ਵਿੱਚ ਫਸਿਆ ਹੋਇਆ ਸੀ। ਬੇਸ਼ੱਕ ਤੇਲੰਗਾਨਾ ਸਰਕਾਰ ਅਤੇ ਕੰਪਨੀ ਵੱਲੋਂ ਸੁਰੰਗ 'ਚ ਫਸੇ ਲੋਕਾਂ ਨੂੰ ਬਾਹਰ ਕੱਢਣ ਲਈ ਰਾਹਤ ਕਾਰਜ ਕੀਤੇ ਜਾ ਰਹੇ ਨੇ, ਪਰ ਜਿਵੇਂ-ਜਿਵੇਂ ਦਿਨ ਬੀਤ ਰਹੇ ਨੇ, ਸੁਰੰਗ ਵਿੱਚ ਫਸੇ ਗੁਰਪ੍ਰੀਤ ਅਤੇ ਦੂਸਰੇ ਲੋਕਾਂ ਦੇ ਪਰਿਵਾਰ ਦੀ ਚਿੰਤਾਵਾਂ ਵੀ ਵਧਦੀਆਂ ਗਈਆਂ ਸੀ। ਉੱਥੇ ਅੱਜ ਗੁਰਪ੍ਰੀਤ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਗੁਰਪ੍ਰੀਤ ਦੇ ਪਰਿਵਾਰ ਵੱਲੋਂ ਹਰ ਸਮੇਂ ਵਾਹਿਗੁਰੂ ਅੱਗੇ ਹੱਥ ਜੋੜ ਕੇ ਉਸ ਦੀ ਸਲਾਮਤੀ ਦੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ। ਉੱਥੇ ਹੀ ਹੁਣ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋਇਆ ਪਿਆ ਏ।
ਹਾਏ ਮੋੜੀ ਲੋਕੋ, ਮੈਂ ਕਿੱਦਾਂ ਕਹੂੰਗੀ?
ਭੈਣ ਜੀ, ਕੀ ਨਾਂ ਹੈ?
ਰਾਜਵਿੰਦਰ ਕੌਰ।
ਜਿਹੜੇ ਵੀਰ ਸੁਰੰਗ ਦੇ ਵਿੱਚ ਜਿਨ੍ਹਾਂ ਦੀ ਹਾਦਸੇ 'ਚ ਮੌਤ ਹੋ ਗਈ ਹੈ, ਕੀ ਲੱਗਦੀ ਸੀ ਤੁਹਾਡੇ?
ਮੇਰਾ ਪਤੀ ਹੈ।
ਕੀ ਨਾਮ ਸੀਗਾ ਉਹਨਾਂ ਦਾ?
ਗੁਰਪ੍ਰੀਤ ਸਿੰਘ।
ਕਿੰਨੇ ਦਿਨ ਹੋ ਗਏ ਸੀ ਉੱਥੇ ਫਸਿਆ ਨੂੰ?
ਉਹਨਾਂ ਨੂੰ 17 ਦਿਨ ਹੋ ਗਏ ਫਸਿਆਂ ਨੂੰ।
ਕਿਹਨੂੰ ਜ਼ਿੰਮੇਵਾਰ ਗਿਣਦੇ ਜੋ ਇਹਦੇ ਵਿੱਚ?
ਜ਼ਿੰਮੇਵਾਰ ਤੇ ਫਿਰ ਕੰਪਨੀ ਵੀ ਹੈ ਚਾਹੇ ਸਰਕਾਰੀ, ਹੁਣ ਮੈਨੂੰ ਕੀ ਪਤਾ ਕੀ ਪੀਤਾ ਉਹਨਾਂ ਨੇ।
ਡੈਡ ਬੋਡੀ 16 ਦਿਨਾਂ ਬਾਅਦ ਮਿਲ ਗਈ ਹੈ।
ਹਾਂਜੀ, ਮੈਂ ਤਾਂ 16 ਦਿਨ ਉਡੀਕਣ ਡਈ ਹਾਂ ਵੀ ਠੀਕ ਜਾ ਆ ਗਿਆ, ਪਰ ਕੰਪਨੀ ਵਾਲਿਆਂ ਨੂੰ ਪਤਾ ਸੀ ਜੇ ਖਤਰੇ ਵਾਲੀ ਜਗ੍ਹਾ ਨਾ ਖੜਦੇ।
ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਜੀ ਨੇ ਬੱਚੇ?
ਮੇਰੀਆਂ ਦੋ ਬੇਟੀਆਂ ਤੇ ਬਜ਼ੁਰਗ ਮੇਰੀ ਸੱਸ ਆ। ਹਾਏ, ਹਾਏ, ਮੇਰਾ ਕੋਈ ਸਹਾਰਾ ਨਹੀਂ ਆ ਉਹਦੇ ਬਗੈਰਾ। ਹਾਏ, ਹਾਏ।
ਕਿਹੜਾ ਪਿੰਡ ਹੈ ਭਾਜੀ?
ਸਾਡਾ ਪਿੰਡ ਚੀਮਾ ਕਲਾਂ ਜੀ।
ਸਰਪੰਚ ਜੋ ਤੁਸੀਂ?
ਹਾਂਜੀ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਤੇ ਮੇਰੀ ਭਰਜਾਈ ਮੌਜੂਦਾ ਸਰਪੰਚ ਨੇ ਇੱਥੇ।
ਕੀ ਗੱਲਬਾਤ ਹੋਈ ਹੈ ਜਿਹੜਾ ਮੁੰਡਾ ਤੇਲੰਗਾਨਾ ਦੇ ਵਿੱਚ ਡੈਥ ਹੋਈ ਹੈ ਜਿਹੜੀ ਮੁੰਡੇ ਦੀ ਹਾਦਸੇ 'ਚ?
ਹਾਂਜੀ। ਬਿਲਕੁਲ ਜੀ, ਸਾਡੇ ਦੇ ਪਿੰਡ ਤੇ ਪਰਿਵਾਰ ਤੇ ਸਾਡੇ ਬਹੁਤ ਮੰਦਭਾਗੀ ਘਟਨਾ। ਸਾਡੇ ਪਿਛਲੇ 16 ਦਿਨ ਸਾਡਾ ਜਿਹੜਾ ਗੁਰਪ੍ਰੀਤ ਸਿੰਘ ਆ, ਉਹ ਤੇਲੰਗਾਨਾ ਦੇ ਵਿੱਚ ਉੱਥੇ ਕੰਮ ਕਰਦਾ ਸੀ ਸੁਰੰਗ ਦੇ ਵਿੱਚ, ਔਰ ਸਾਨੂੰ ਉਸ ਦਿਨ ਤੋਂ ਪਤਾ ਲੱਗਾ ਵੀ ਉਹ ਸੁਰੰਗ ਦੇ ਵਿੱਚ ਦੱਬ ਗਿਆ ਵਾ, ਤੇ ਅਸੀਂ ਬੜੀ ਕੋਸ਼ਿਸ਼ ਕਰਤੀ ਉੱਥੇ ਪਹੁੰਚ ਕੇ ਆਪਣੇ ਪਿੰਡ ਵੱਲੋਂ, ਆਪਣੀ ਪੰਚਾਇਤ ਵੱਲੋਂ। ਸਾਨੂੰ ਜੋ ਵੀ ਉੱਥੋਂ ਕੋਈ ਖਬਰਾਂ ਮਿਲਦੀਆਂ ਰਹੀਆਂ ਮੀਡੀਆ ਵੱਲੋਂ ਜਾਂ ਅਸੀਂ ਜਾ ਕੇ ਆਪ ਖੁਦ ਮਤਲਬ ਉੱਥੇ ਸਾਰੀ ਪੈਰਵਾਈ ਕਰਦੇ ਰਹੇ ਹਾਂ, ਤੇ ਅੱਜ ਪਤਾ ਲੱਗਾ ਕੱਲ ਸ਼ਾਮੀ 4 ਵਜੇ ਵੀ ਉਹਦੀ ਡੈਥ ਹੋ ਗਈ ਆ ਤੇ ਉਹਦੀ ਬੋਡੀ ਲੈ ਕੇ ਆ ਰਹੇ ਆ।
ਇਹ 16 ਦਿਨ ਮੈਂ ਕੀ ਕਹੋਗੇ? ਕਿਉਂਕਿ ਦੇਖੋ, ਕੰਸਟਰਕਸ਼ਨ ਕੰਪਨੀ ਉਦੋਂ ਕੰਸਟਰਕਸ਼ਨ ਦਾ ਕੰਮ ਕਰਦੀ ਹੈ ਜਦੋਂ ਉੱਥੇ ਕੋਈ ਰਿਸਕ ਨਹੀਂ ਹੁੰਦਾ। ਕੀ ਲੱਗਦਾ ਹੈ ਵੀ ਇਹਦੇ ਪਿੱਛੇ ਜਿਹੜਾ ਆ ਜ਼ਿੰਮੇਵਾਰ ਕਿਹਨੂੰ ਕਹੋਗੇ?
ਵੇਖੋ ਜੀ, ਇਹ ਜ਼ਿੰਮੇਵਾਰ ਤੇ ਕੰਪਨੀਆਂ ਹੀ ਆ ਨਾ। ਜਿਸ ਕੰਪਨੀ ਦੇ ਆਧਾਰ ਤੇ ਬੰਦਾ ਉੱਥੇ ਜਾ ਕੇ ਕੰਮ ਕਰਦਾ, ਆਪਣੀ ਸੇਫਟੀ ਤੇ ਉਹਨਾਂ ਦੇ ਬਣਦੀ ਵੀ ਸੇਫਟੀ ਨਾਲ ਕੰਮ ਕਰਾਉਣਾ। ਇਹ ਤੇ ਰੋਜੀ ਰੋਟੀ ਲਈ ਇੱਥੋਂ ਆਪਣੇ ਪਿੰਡ ਤੋਂ ਗਿਆ ਵਾ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਾਸਤੇ, ਤੇ ਸੇਫਟੀ ਦਾ ਜਿਹੜਾ ਵਾ ਉਹ ਤੇ ਕੰਪਨੀ ਦਾ ਬਣਦਾ ਹੈ ਸੇਫਟੀ।
ਪਰਿਵਾਰ 'ਚ ਕਿੰਨੇ ਕਿਹੜੇ ਕਿਹੜੇ ਜੀ ਨੇ?
ਵੇਖੋ ਜੀ, ਦੋ ਉਹਦੀਆਂ ਬੇਟੀਆਂ ਵਾ, ਇੱਕ ਉਹਦੀ ਮਾਂ ਵਾ ਜੀ, ਇੱਕ ਉਹਦੀ ਵਾਈਫ ਆ।
ਕਮਾਈ ਦਾ ਸਾਧਨ ਸਿਰਫ ਇਹੀ ਸੀਗਾ?
ਬਿਲਕੁਲ ਜੀ, ਤੁਸੀਂ ਵੇਖੋ ਜੀ, ਨਾ ਤੇ ਉਹਦੇ ਸਿਰ ਤੇ ਪਿਓ ਆ ਜੀ, ਹੁਣ ਦੋ ਛੋਟੀਆਂ ਬੇਟੀਆਂ ਵਾ, ਘਰ ਦੀ ਉੱਦਾਂ ਵਿਧਵਾ ਹੋ ਗਈ ਆ ਤੇ ਉਹਦੀ ਮਾਂ ਦੇ ਉੱਦਾਂ ਪਹਿਲਾਂ ਦਾ ਪਿਓ ਨਹੀਂ ਹੈਗਾ ਜੀ ਉਹਦੇ ਸਿਰ ਤੇ। ਤੇ ਇਹੋ ਹੀ ਹੈਗਾ ਸੀ ਜਿਹਦਾ ਸਾਨੂੰ ਆਸ ਸੀ ਵੀ ਉਹ ਬੰਦਾ ਆਪਣਾ ਘਰ ਵਧੀਆ ਚਲਾ ਰਿਹਾ ਸੀ, ਹੁਣ ਤਾਂ ਕੋਈ ਹੈ ਹੀ ਨਹੀਂ।
ਕੋਈ ਮਦਦ ਕੋਈ ਤੇਲੰਗਾਨਾ ਸਰਕਾਰ ਨੇ ਕੋਈ ਮੁਆਵਜ਼ਾ ਵਗੈਰਾ?
ਵੇਖੋ ਜੀ, ਹਾਂਜੀ ਬਿਲਕੁਲ ਜੀ, ਜੋ ਸਾਨੂੰ ਪਤਾ ਲੱਗਾ ਵਾ ਵੀ ਉਹਨਾਂ ਨੇ 25 ਲੱਖ ਰੁਪਈਆ ਉਹ ਸਰਕਾਰ ਸੀਐਮ ਰੈਡੀ ਜੀ ਨੇ ਦਿੱਤਾ ਵਾ, ਤੇ ਅਸੀਂ ਧੰਨਵਾਦ ਕਰਦੇ ਹਾਂ ਵੀ ਚਲੋ ਉਹਨਾਂ ਦਾ ਮਲਮ ਹੀ ਹੈ ਇਸ ਹਿਸਾਬ ਨਾਲ, ਕੋਈ ਏਡੀ ਵੱਡੀ ਰਕਮ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਸਾਨੂੰ ਬਿਲਕੁਲ ਨਹੀਂ, ਕੋਈ ਨਹੀਂ, ਨਾ ਕੋਈ ਕੋਈ ਜੀ ਨਹੀਂ।
ਕੋਈ ਪੰਜਾਬ ਸਰਕਾਰ ਨੇ ਕੋਈ ਮਦਦ ਕੀਤੀ ਕੋਈ? ਕੋਈ ਨੁਮਾਇੰਦਾ ਪਹੁੰਚਿਆ?
ਅਸੀਂ ਅੱਜ 17 ਦਿਨ ਤੁਹਾਡੇ ਮੀਡੀਆ ਥਰੂ ਵੀ ਕਹਿ ਕੇ ਥੱਕ ਗਏ ਆ, ਅਖਬਾਰਾਂ ਦੇ ਵਿੱਚ ਵੀ ਮਿਲ ਕੇ ਵੀ ਅਫਸਰਾਂ ਨੂੰ, ਕਿਸੇ ਨੇ ਸਾਡੀ ਸਾਰ ਨਹੀਂ ਲਈ, ਨਾ ਕੋਈ ਸਾਡੇ ਪਿੰਡ ਆਇਆ ਜੀ।
ਕੋਈ ਡੀਸੀ, ਕੋਈ ਐਸਡੀਐਮ, ਕੋਈ ਨਹੀਂ ਆਇਆ?
ਨਾ, ਬਿਲਕੁਲ ਨਹੀਂ ਜੀ।
ਕੀ ਅਪੀਲ ਕਰਦੇ?
ਮੈਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਪਰਿਵਾਰ ਦਾ ਆ ਕੇ ਹਾਲ ਚਾਲ ਜਾਣਿਆ ਜਾਵੇ ਔਰ ਮਾਲੀ ਮਦਦ ਕੀਤੀ ਜਾਵੇ, ਜਿਸ ਤਰ੍ਹਾਂ ਤੇਲੰਗਾਨਾ ਸਰਕਾਰ ਨੇ ਕੀਤੀ ਆ, ਜਦ ਕਿ ਪੰਜਾਬ ਸਰਕਾਰ ਦਾ, ਸਾਡੇ ਪੰਜਾਬ ਦਾ ਵਸਨੀਕ ਸੀ, ਇੱਥੋਂ ਦਾ ਇੱਕ ਬੱਚਾ ਇਦਾਂ ਹੋ ਗਿਆ ਵਾ ਤੇ ਪੰਜਾਬ ਸਰਕਾਰ ਦਾ ਬਣਦਾ ਵੀ ਉਹਨਾਂ ਨੂੰ ਆ ਕੇ ਕੋਈ ਮੁਆਵਜ਼ਾ ਦਿੱਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ ਤਾਂ ਕੋਈ ਘਰ ਆਪਣਾ ਚਲਾ ਸਕੇ।